ਸਤਿ ਸ਼੍ਰੀ ਅਕਾਲ। Hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। America ਵਿੱਚ ਕੱਚੇ ਪ੍ਰਵਾਸੀਆਂ ਦੀ ਫੜੋ-ਫੜੀ ਤੇ ਅਦਾਲਤ ਨੇ ਲਾਈ ਰੋਕ। ਸਿਰਫ ਡਿਪੋਰਟੇਸ਼ਨ ਦੇ ਹੁਕਮਾਂ ਵਾਲਿਆਂ ਨੂੰ ਫੜ ਸਕਣਗੇ ਆਈਸ ਏਜੰਟ। TRUMP ਦੀ ਮਾਨਸਿਕ ਸਿਹਤ ਖਤਰਨਾਕ ਹੱਦ ਤੱਕ ਵਿਗੜਨ ਦੀਆਂ ਰਿਪੋਰਟਾਂ। ਵਾਈਟ ਹਾਊਸ ਨੇ ਯੂਰਪੀਅਨ ਡਿਪਲੋਮੈਟਸ ਤੇ ਲਾਏ ਅਫਵਾਹਾਂ ਫੈਲਾਉਣ ਦੇ ਦੋਸ਼। America ਵਿੱਚ ਟਰੱਕ ਡਰਾਈਵਰਾਂ ਨੂੰ ਛਿੜੀ ਨਵੀਂ ਬਿਪਤਾ। ਤਿੰਨ ਰਾਜਾਂ ਵਿੱਚ ਡਰਾਈਵਰਲੈਸ ਟਰੱਕਾਂ ਦੀ ਆਵਾਜਾਈ ਸ਼ੁਰੂ। Canada ਵਿੱਚ ਪੰਜਾਬੀਆਂ ਦੀ ਸੁਰੱਖਿਆ ਵਿੱਚ ਤੈਨਾਤ ਹੋਣਗੇ ਪੁਲਿਸ ਅਫਸਰ। ਸਰੀ ਸ਼ਹਿਰ ਦੇ ਅਸਮਾਨ ਵਿੱਚ ਗੇੜੇ ਲਾਵੇਗਾ ਹੈਲੀਕਾਪਟਰ। ਕੋਲੰਬੀਆ ਦੇ ਐਮਪੀ ਸਣੇ 15 ਮੁਸਾਫਰਾਂ ਵਾਲਾ ਹਵਾਈ ਜਹਾਜ਼ ਹੋਇਆ ਕ੍ਰੈਸ਼। ਉਡਾਣ ਭਰਨ ਤੋਂ 12 ਮਿੰਟ ਦੇ ਅੰਦਰ ਵਾਪਰਿਆ ਹਾਦਸਾ। Canada ਵਿੱਚ ਤਿੰਨ ਪੰਜਾਬੀ ਟੋ ਟਰੱਕ ਆਪਰੇਟਰਾਂ ਨੂੰ ਮਿਲੀ ਵੱਡੀ ਰਾਹਤ। ਐਡਮਿੰਟਨ ਪੁਲਿਸ ਨੇ ਵਾਪਸ ਲਏ ਫਰਾਡ ਦੇ ਦੋਸ਼। ਤੇ ਹੁਣ ਖਬਰਾਂ ਵਿਸਤਾਰ ਨਾਲ। ਗੈਰ ਕਾਨੂੰਨੀ ਤਰੀਕੇ ਨਾਲ America ਵਿੱਚ ਦਾਖਲ ਹੋਏ ਹਜ਼ਾਰਾਂ ਪ੍ਰਵਾਸੀਆਂ ਨੂੰ ਵੱਡੀ ਰਾਹਤ ਦਿੰਦਿਆਂ ਇੱਕ ਫੈਡਰਲ ਅਦਾਲਤ ਨੇ ਇਹਨਾਂ ਨੂੰ ਇਮੀਗ੍ਰੇਸ਼ਨ ਹਿਰਾਸਤ ਵਿੱਚ ਲਏ ਜਾਣ ਤੇ ਰੋਕ ਲਾ ਦਿੱਤੀ ਹੈ। ਜੀ ਹਾਂ, ਮਿਨੀਸੋਟਾ ਦੀ ਅਦਾਲਤ ਦਾ ਤਾਜ਼ਾ ਹੁਕਮ TRUMP ਸਰਕਾਰ ਦੇ ਉਸ ਐਲਾਨ ਮਗਰੋਂ ਆਇਆ, ਜਿਸ ਵਿੱਚ ਹਜ਼ਾਰਾਂ ਰਿਫਿਊਜੀ ਕੇਸਾਂ ਦੀ ਪੁਨਰ ਸਮੀਖਿਆ ਕਰਨ ਦਾ ਜ਼ਿਕਰ ਕੀਤਾ ਗਿਆ। ਫੈਡਰਲ ਜੱਜ ਜੌਨ ਟਨਹਾਈਮ ਨੇ ਕਿਹਾ ਕਿ ਬਗੈਰ ਗ੍ਰੀਨ ਕਾਰਡ ਵਾਲੇ ਰਿਫਿਊਜੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ America ਵਿੱਚ ਰਹਿਣ ਦਾ ਹੱਕ ਹੈ। ਸਿਰਫ ਇੰਨਾ ਹੀ ਨਹੀਂ, ਬਗੈਰ ਵਾਰੰਟਾਂ ਤੋਂ ਇਮੀਗ੍ਰੇਸ਼ਨ ਏਜੰਟ ਇਹਨਾਂ ਦੇ ਘਰਾਂ ਵਿੱਚ ਦਾਖਲ ਨਹੀਂ ਹੋ ਸਕਣਗੇ ਅਤੇ ਧਾਰਮਿਕ ਸਥਾਨਾਂ ਵੱਲ ਜਾਂਦਿਆਂ ਜਾਂ ਗਰੋਸਰੀ ਖਰੀਦ ਰਹੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਨਹੀਂ ਲਿਆ ਜਾ ਸਕਦਾ। ਜੌਨ ਟਨਹਾਈਮ ਦੇ ਹੁਕਮ ਭਾਵੇਂ 5600 ਪ੍ਰਵਾਸੀਆਂ ਦੁਆਲੇ ਕੇਂਦਰਿਤ ਨੇ, ਜਿਨ੍ਹਾਂ ਨੂੰ ਰਿਫਿਊਜੀ ਦਾ ਦਰਜਾ ਮਿਲਣ ਦੇ ਬਾਵਜੂਦ ਹੁਣ ਤੱਕ ਗ੍ਰੀਨ ਕਾਰਡ ਨਹੀਂ ਮਿਲਿਆ, ਪਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹਨਾਂ ਹੁਕਮਾਂ ਦਾ ਫਾਇਦਾ ਇਮੀਗ੍ਰੇਸ਼ਨ ਅਦਾਲਤਾਂ ਵਿੱਚ ਵਿਚਾਰ ਅਧੀਨ ਮੁਕੱਦਮਿਆਂ ਵਾਲੇ ਅਸਾਈਲਮ ਕਲੇਮੈਂਟਸ ਵੀ ਲੈ ਸਕਦੇ ਨੇ। ਮਾਣਯੋਗ ਜੱਜ ਨੇ ਕਿਹਾ ਕਿ ਮੁੱਦਈ ਧਿਰ ਇਹ ਦਰਸਾਉਣ ਵਿੱਚ ਸਫਲ ਰਹੀ ਕਿ TRUMP ਸਰਕਾਰ ਉਹਨਾਂ ਰਿਫਿਊਜੀਆਂ ਨੂੰ ਹਿਰਾਸਤ ਵਿੱਚ ਨਹੀਂ ਲੈ ਸਕਦੀ, ਜਿਨ੍ਹਾਂ ਵਿਰੁੱਧ ਡਿਪੋਰਟੇਸ਼ਨ ਦੇ ਹੁਕਮ ਜਾਰੀ ਨਹੀਂ ਹੋਏ। ਉਧਰ ਵਾਈਟ ਹਾਊਸ ਦੇ deputy chief of staff Stephen Miller ਨੇ ਅਦਾਲਤੀ ਫੈਸਲੇ ਤੇ ਟਿੱਪਣੀ ਕਰਦਿਆਂ ਕਿਹਾ ਕਿ ਲੋਕਤੰਤਰ ਦੇ ਨਿਆਂਇਕ ਘਾਣ ਦਾ ਅੰਤ ਹੁੰਦਾ ਨਜ਼ਰ ਨਹੀਂ ਆਉਂਦਾ। ਫਿਲਹਾਲ DHS ਵੱਲੋਂ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ।
ਇੱਥੇ ਦੱਸਣਾ ਬਣਦਾ ਹੈ ਕਿ ਮਿਨੇਸੋਟਾ ਵਿੱਚ 3400 ਪ੍ਰਵਾਸੀਆਂ ਨੂੰ ਇਮੀਗ੍ਰੇਸ਼ਨ ਏਜੰਟ ਗ੍ਰਿਫਤਾਰ ਕਰ ਚੁੱਕੇ ਨੇ ਅਤੇ ਹਜ਼ਾਰਾਂ ਮਾਮਲਿਆਂ ਦੀ ਸਮੀਖਿਆ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜੋ ਬਾਈਡਨ ਦੇ ਰਾਸ਼ਟਰਪਤੀ ਹੁੰਦਿਆਂ ਦਾਖਲਾ ਮਿਲਿਆ। ਦੂਜੇ ਪਾਸੇ America ਦੇ 9ਵੇਂ ਸਰਕਟ ਦੀ ਅਪੀਲ ਅਦਾਲਤ ਨੇ ਇੱਕ ਹੋਰ ਵੱਡਾ ਫੈਸਲਾ ਸੁਣਾਉਂਦਿਆਂ ਕਿਹਾ ਕਿ ਵੈਨੇਜ਼ੁਏਲਾ ਨਾਲ ਸੰਬੰਧਿਤ ਹਜ਼ਾਰਾਂ ਪ੍ਰਵਾਸੀਆਂ ਨੂੰ America ਵਿੱਚ ਰਹਿਣ ਅਤੇ ਕੰਮ ਕਰਨ ਦੇ ਹੱਕ ਤੋਂ ਵਾਂਝਾ ਨਹੀਂ ਕੀਤਾ ਜਾ ਸਕਦਾ। ਤਿੰਨ ਜੱਜਾਂ ਦੇ ਬੈਂਚ ਨੇ ਆਖਿਆ ਕਿ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਇਮ ਨੇ ਆਪਣੀਆਂ ਹੱਦਾਂ ਤੋਂ ਬਾਹਰ ਜਾਂਦਿਆਂ ਇਹਨਾਂ ਲੋਕਾਂ ਨੂੰ ਮਿਲੀ ਟੈਂਪਰੇਰੀ ਪ੍ਰੋਟੈਕਸ਼ਨ ਖਤਮ ਕੀਤੀ, ਪਰ ਅਕਤੂਬਰ ਵਿੱਚ ਸੁਪਰੀਮ ਕੋਰਟ ਵੱਲੋਂ ਜਾਰੀ ਹਦਾਇਤ ਅਪੀਲ ਅਦਾਲਤ ਦੇ ਫੈਸਲੇ ਨੂੰ ਕਮਜ਼ੋਰ ਕਰ ਰਹੀ ਹੈ, ਜਿਸ ਵਿੱਚ ਕ੍ਰਿਸਟੀ ਨੋਇਮ ਨੂੰ ਕਾਰਵਾਈ ਜਾਰੀ ਰੱਖਣ ਦੀ ਖੁੱਲ੍ਹ ਦਿੱਤੀ ਗਈ, ਜਦਕਿ ਮੁਕੰਮਲ ਫੈਸਲਾ ਆਉਣਾ ਹਾਲੇ ਬਾਕੀ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ Donald trump ਦਾ ਦੂਜਾ ਕਾਰਜਕਾਲ ਅਧੂਰਾ ਰਹਿ ਜਾਣ ਬਾਰੇ ਜ਼ਾਹਰ ਕੀਤੇ ਜਾ ਰਹੇ ਖਦਸ਼ਿਆਂ ਨਾਲ ਸੰਬੰਧਿਤ ਅਹਿਮ ਖਬਰ ਵੱਲ। America ਦੇ ਰਾਸ਼ਟਰਪਤੀ Donald trump ਦੀ ਮਾਨਸਿਕ ਹਾਲਤ ਵਿੱਚ ਖਤਰਨਾਕ ਹੱਦ ਤੱਕ ਵਿਗਾੜ ਦੇ ਦੋਸ਼ਾਂ ਨੂੰ ਵਾਈਟ ਹਾਊਸ ਵੱਲੋਂ ਸਰਾਸਰ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਦਾ ਡੇਲੀ ਮੇਲ ਦੀ ਰਿਪੋਰਟ ਮੁਤਾਬਕ TRUMP ਦੀ ਮਾਨਸਿਕ ਹਾਲਤ ਵਿੱਚ ਕਥਿਤ ਵਿਗਾੜ ਦੇ ਲੱਛਣ ਤਾਂ ਪਹਿਲਾਂ ਵੀ ਦੇਖੇ ਗਏ, ਪਰ ਸਲੋਵਾਕੀਆ ਦੇ ਪ੍ਰਧਾਨ ਮੰਤਰੀ ਰੋਬਰਟ ਫੀਕੋ ਦੇ ਚਿਹਰੇ ਤੇ ਡਰ ਸਾਫ਼ ਨਜ਼ਰ ਆ ਰਿਹਾ ਸੀ, ਜਿਨ੍ਹਾਂ ਨੇ ਬੀਤੇ ਦਿਨ TRUMP ਨਾਲ ਮੁਲਾਕਾਤ ਕੀਤੀ। ਉਧਰ ਵਾਈਟ ਹਾਊਸ ਦਾ ਕਹਿਣਾ ਹੈ ਕਿ ਅਣਪਛਾਤੇ ਯੂਰਪੀ ਡਿਪਲੋਮੈਟਸ ਜਾਣਬੁੱਝ ਕੇ ਅਫਵਾਹਾਂ ਫੈਲਾਉਣ ਦਾ ਯਤਨ ਕਰ ਰਹੇ ਨੇ। Donald trump 5 ਮਹੀਨੇ ਬਾਅਦ 80 ਵਰ੍ਹਿਆਂ ਦੇ ਹੋ ਜਾਣਗੇ ਅਤੇ ਕਿਸੇ ਵੇਲੇ ਜੋ ਬਾਈਡਨ ਦੀ ਸਿਹਤ ਬਾਰੇ ਮਖੌਲ ਕਰਨ ਵਾਲਾ ਸ਼ਖਸ ਖੁਦ ਗੰਭੀਰ ਸਿਹਤ ਸਮੱਸਿਆਵਾਂ ਵਿੱਚ ਘਿਰਿਆ ਮਹਿਸੂਸ ਹੋ ਰਿਹਾ ਹੈ। ਮੀਡੀਆ ਰਿਪੋਰਟ ਕਹਿੰਦੀ ਹੈ ਕਿ TRUMP ਨੂੰ ਕਈ ਮੌਕਿਆਂ ਤੇ ਆਪਣੇ ਮੁੱਦੇ ਤੋਂ ਭਟਕਦਿਆਂ ਅਤੇ ਵੱਖ-ਵੱਖ ਆਗੂਆਂ ਦੇ ਨਾਂ ਰਲਗੱਡ ਕਰਦਿਆਂ ਦੇਖਿਆ ਗਿਆ। TRUMP ਦੇ ਚੀਫ ਆਫ ਸਟਾਫ ਵੱਲੋਂ ਕੈਬਨਿਟ ਮੰਤਰੀਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਬਿਲਕੁਲ ਸੰਖੇਪ ਜਾਣਕਾਰੀ ਸਾਹਮਣੇ ਲਿਆਂਦੀ ਜਾਵੇ। ਰਿਪੋਰਟ ਮੁਤਾਬਕ ਕੁਝ ਆਲੋਚਕਾਂ ਨੇ ਤਾਂ ਹੱਦ ਹੀ ਕਰ ਦਿੱਤੀ ਅਤੇ ਕਹਿਣ ਲੱਗੇ ਕਿ TRUMP ਗੱਲਾਂ ਭੁੱਲਣ ਲੱਗੇ ਨੇ ਅਤੇ ਬੋਲਣ ਵਿੱਚ ਵੀ ਸਮੱਸਿਆ ਆ ਰਹੀ ਹੈ, ਜੋ ਡਿਮੈਂਸ਼ੀਆ ਦੇ ਲੱਛਣ ਮੰਨੇ ਜਾ ਸਕਦੇ ਨੇ। ਸਿਰਫ TRUMP ਦੇ ਵਿਰੋਧੀ ਹੀ ਇਹ ਦੋਸ਼ ਨਹੀਂ ਲਾ ਰਹੇ, ਸਗੋਂ ਪ੍ਰਸਿੱਧ ਸਾਈਕੋਲੋਜਿਸਟ ਡਾਕਟਰ ਜੌਨ ਗਾਰਟਨਰ ਦਾ ਕਹਿਣਾ ਹੈ ਕਿ TRUMP ਦੀਆਂ ਸਰਗਰਮੀਆਂ ਦੌਰਾਨ ਡਿਮੈਂਸ਼ੀਆ ਦੇ ਲੱਛਣਾਂ ਵਿੱਚ ਤੇਜ਼ ਵਾਧਾ ਹੋਇਆ ਹੈ। TRUMP ਦੀ ਭਤੀਜੀ ਮੈਰੀ ਨੇ ਵੀ ਦਾਅਵਾ ਕੀਤਾ ਕਿ ਉਸ ਦੇ ਪਿਤਾ ਫਰੈਡ TRUMP ਨੂੰ ਵੀ ਵਡੇਰੀ ਉਮਰ ਵਿੱਚ ਡਿਮੈਂਸ਼ੀਆ ਨੇ ਘੇਰ ਲਿਆ ਸੀ। ਚੇਤੇ ਰਹੇ ਕਿ ਸਵਿਟਜ਼ਰਲੈਂਡ ਵਿਖੇ ਵਰਲਡ ਇਕਨੋਮਿਕ ਫੋਰਮ ਦੇ ਸੰਮੇਲਨ ਦੌਰਾਨ TRUMP Greenland ਅਤੇ ਆਈਸਲੈਂਡ ਦੇ ਮੁੱਦੇ ਤੇ ਭੰਬਲ ਭੂਸੇ ਵਿੱਚ ਨਜ਼ਰ ਆਏ, ਜਦਕਿ ਅਜ਼ਰਬਾਈਜਾਨ ਨੂੰ ਅਬਾਬਾਈਜਾਨ ਕਹਿੰਦੇ ਸੁਣੇ ਗਏ। ਬਤੌਰ ਰਾਸ਼ਟਰਪਤੀ ਇੱਕ ਸਾਲ ਪੂਰਾ ਕਰਨ ਮੌਕੇ ਪ੍ਰੈਸ ਕਾਨਫਰੰਸ ਦੌਰਾਨ TRUMP ਨੇ ਆਪਣੇ ਬਚਪਨ ਦੀਆਂ ਗੱਲਾਂ ਛੇੜ ਲਈਆਂ ਅਤੇ ਪੱਤਰਕਾਰਾਂ ਨੂੰ ਦੱਸਣ ਲੱਗੇ ਕਿ ਉਹਨਾਂ ਦੀ ਮਾਂ ਨੂੰ ਪੂਰਾ ਯਕੀਨ ਸੀ ਕਿ ਉਹ ਇੱਕ ਬਿਹਤਰੀਨ ਬੇਸਬਾਲ ਖਿਡਾਰੀ ਬਣਨਗੇ। TRUMP ਇਸ ਤੋਂ ਵੀ ਅੱਗੇ ਵੱਧ ਗਏ ਅਤੇ ਕਹਿਣ ਲੱਗੇ ਕਿ ਰੱਬ ਨੂੰ ਵੀ ਉਹਨਾਂ ਦੇ ਮੁੜ ਰਾਸ਼ਟਰਪਤੀ ਬਣਨ ਤੇ ਮਾਣ ਮਹਿਸੂਸ ਹੋ ਰਿਹਾ ਹੈ।
Trump ਦੀ ਮਾਨਸਿਕ ਸਿਹਤ ਠੀਕ ਨਾ ਹੋਣ ਬਾਰੇ ਸਹਿਮਤ ਲੋਕਾਂ ਵਿੱਚ ਵਾਈਟ ਹਾਊਸ ਦੇ ਸਾਬਕਾ ਵਕੀਲ ਟਾਈ ਕੌਬ ਵੀ ਸ਼ਾਮਲ ਨੇ। ਉਹ Trump ਦੇ ਪਹਿਲੇ ਕਾਰਜਕਾਲ ਦੌਰਾਨ ਤਾਇਨਾਤ ਸਨ ਅਤੇ ਉਹਨਾਂ ਨੇ ਗ੍ਰੀਨਲੈਂਡ ਬਾਰੇ ਰਾਸ਼ਟਰਪਤੀ ਦੀ ਟਿੱਪਣੀ ਨੂੰ ਆਧਾਰ ਬਣਾਉਂਦਿਆਂ ਕਿਹਾ ਕਿ ਕੋਈ ਸਾਧਾਰਨ ਇਨਸਾਨ ਜਾਂ ਕਿਸੇ ਮੁਲਕ ਦਾ ਰਾਸ਼ਟਰਪਤੀ ਅਜਿਹੀਆਂ ਗੱਲਾਂ ਨਹੀਂ ਕਰ ਸਕਦਾ। ਦੂਜੇ ਪਾਸੇ ਟੀਮ Trump ਉਹਨਾਂ ਦੀ ਸਿਹਤ ਬਾਰੇ ਕੁਝ ਵੀ ਗਲਤ ਸੁਣਨ ਨੂੰ ਤਿਆਰ ਨਹੀਂ। ਇਹ ਮੁੱਦਾ Trump ਨੂੰ ਵੀ ਗੁੱਸਾ ਚੜ੍ਹਾ ਦਿੰਦਾ ਹੈ, ਪਰ ਰਾਸ਼ਟਰਪਤੀ ਦੇ ਹੱਥ ਤੇ ਅਕਸਰ ਨਜ਼ਰ ਆਉਣ ਵਾਲਾ ਕਾਲਾ ਜਾਂ ਨੀਲ ਪੈਣ ਵਰਗਾ ਦਾਗ ਇੱਕ ਵੱਖਰੀ ਕਹਾਣੀ ਬਿਆਨ ਕਰ ਰਿਹਾ ਹੈ। Trump ਦੇ ਕਾਰਜਕਾਲ ਦੇ 3 ਵਰ੍ਹੇ ਬਾਕੀ ਨੇ ਅਤੇ ਤੀਜੀ ਵਾਰ ਰਾਸ਼ਟਰਪਤੀ ਦੀ ਚੋਣ ਲੜਨ ਬਾਰੇ ਵੀ ਅਕਸਰ ਉਹਨਾਂ ਦੇ ਮੂੰਹੋਂ ਸੁਣਿਆ ਜਾ ਚੁੱਕਾ ਹੈ, ਜਿਸ ਦੀ ਇਜਾਜ਼ਤ America ਦਾ ਸੰਵਿਧਾਨ ਬਿਲਕੁਲ ਨਹੀਂ ਦਿੰਦਾ। Bureau report, Hamdard TV. ਅਗਲੀ ਖਬਰ Canada ਵਿੱਚ ਤਿੰਨ ਪੰਜਾਬੀ ਟੋ ਟਰੱਕ ਆਪਰੇਟਰਾਂ ਸਣੇ 11 ਜਣਿਆਂ ਨੂੰ ਮਿਲੀ ਵੱਡੀ ਰਾਹਤ ਨਾਲ ਸੰਬੰਧਿਤ ਹੈ। ਜੀ ਹਾਂ, Canada ਵਿੱਚ ਤਿੰਨ ਪੰਜਾਬੀ ਟੋ ਟਰੱਕ ਆਪਰੇਟਰਾਂ ਸਣੇ 11 ਜਣਿਆਂ ਨੂੰ ਵੱਡੀ ਰਾਹਤ ਮਿਲ ਗਈ, ਜਦੋਂ ਐਡਮਿੰਟਨ ਪੁਲਿਸ ਨੇ ਚੁੱਪ ਚਪੀਤੇ ਧੋਖਾਧੜੀ ਦੇ ਦੋਸ਼ ਵਾਪਸ ਲੈ ਲਏ। ਪਰਮਿੰਦਰ ਸਵੈਚ, ਰਵਿੰਦਰ ਤੂਰ, ਸੁਖਜਿੰਦਰ ਸਿੰਘ ਅਤੇ ਹੋਰਨਾਂ ਵਿਰੁੱਧ ਬੀਮਾ ਕੰਪਨੀਆਂ ਨੂੰ ਜਾਅਲੀ ਬਿੱਲ ਭੇਜਣ ਦੇ ਦੋਸ਼ ਲੱਗੇ ਸਨ। ਪੁਲਿਸ ਨੇ ਦਾਅਵਾ ਕੀਤਾ ਸੀ ਕਿ 10 ਵੱਖ-ਵੱਖ ਟੋ ਟਰੱਕ ਆਪਰੇਟਰਜ਼ ਵੱਲੋਂ ਬੀਮਾ ਕੰਪਨੀਆਂ ਨੂੰ $1,20,000 ਤੋਂ ਵੱਧ ਰਕਮ ਦੇ ਬਿੱਲ ਭੇਜੇ ਗਏ ਅਤੇ ਮਾਰਚ 2025 ਤੋਂ ਮਈ 2025 ਦਰਮਿਆਨ ਪਰਮਿੰਦਰ ਸਵੈਚ ਤੇ ਰਵਿੰਦਰ ਤੂਰ ਦੀ Edmonton towing services limited, Sukhjinder Singh ਦੀ TBT towing limited, Mustafa ਖਲਾਫ ਦੀ AMK towing, Mahmud Al ਅਨਾਨ ਦੀ ਡਿਸਕਾਊਂਟ ਟੋਇੰਗ ਲਿਮਟਿਡ ਅਤੇ ਮਹਿਦੀ ਅਲ ਅਲੌਨ ਦੀ Infinity Towing and Recovery Services Corporation ਸਣੇ ਹੋਰਨਾਂ ਵਿਰੁੱਧ ਫਰਾਡ ਦੇ ਦੋਸ਼ ਆਇਦ ਕੀਤੇ ਗਏ। ਕਰਾਊਨ ਦੀ ਤਰਜਮਾਨ ਮਿਸ਼ੇਲ ਡੈਵੀਓ ਦਾ ਕਹਿਣਾ ਸੀ ਕਿ ਐਲਬਰਟਾ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ ਵੱਲੋਂ ਮਸਲੇ ਦੀ ਡੂੰਘਾਈ ਨਾਲ ਘੋਖ ਕੀਤੀ ਗਈ ਅਤੇ ਸਿੱਟਾ ਕੱਢਿਆ ਕਿ ਕੋਈ ਠੋਸ ਸਬੂਤ ਨਾ ਹੋਣ ਕਰਕੇ ਕਿਸੇ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਉਧਰ ਐਡਮਿੰਟਨ ਟੋਇੰਗ ਸਰਵਿਸਿਜ਼ ਲਿਮਟਿਡ ਦੇ ਮੀਡੀਆ ਮੈਨੇਜਰ ਰੋਬਿਨ ਸਵੈਚ ਨੇ ਕਿਹਾ ਕਿ ਦੋਸ਼ ਲੱਗਣੇ ਅਤੇ ਦੋਸ਼ੀ ਕਰਾਰ ਦਿੱਤਾ ਜਾਣਾ ਦੋਵੇਂ ਬਿਲਕੁਲ ਵੱਖੋ ਵੱਖਰੀਆਂ ਚੀਜ਼ਾਂ ਨੇ। ਰੋਬਿਨ ਸਵੈਚ ਮੁਤਾਬਕ ਉਹਨਾਂ ਦੇ ਇੱਕ ਸਟਾਫ ਮੈਂਬਰ ਵੱਲੋਂ ਕਥਿਤ ਤੌਰ ਤੇ ਗਲਤ ਕੰਮ ਕੀਤੇ ਗਏ। ਉਹਨਾਂ ਦੱਸਿਆ ਕਿ ਓਨਟਾਰੀਓ ਤੋਂ ਇੱਕ ਸਬ ਕੰਟਰੈਕਟਰ ਦੀਆਂ ਸੇਵਾਵਾਂ ਲਈਆਂ ਗਈਆਂ, ਜੋ ਲੋਕਾਂ ਤੋਂ ਵੱਧ ਰਕਮ ਲੈ ਕੇ ਆਪਣੀ ਜੇਬ ਵਿੱਚ ਪਾ ਲੈਂਦਾ ਸੀ। ਇਸੇ ਦੌਰਾਨ ਐਲਬਰਟਾ ਮੋਟਰ ਐਸੋਸੀਏਸ਼ਨ ਨੇ ਕਿਹਾ ਕਿ 2024 ਤੱਕ ਟੋ ਟਰੱਕ ਐਕਸੀਡੈਂਟ ਚੇਜ਼ਰਸ ਦਾ ਨਾਮੋ ਨਿਸ਼ਾਨ ਨਹੀਂ ਸੀ, ਪਰ 2025 ਦੀਆਂ ਗਰਮੀਆਂ ਦੌਰਾਨ ਐਡਮਿੰਟਨ ਅਤੇ ਕੈਲਗਰੀ ਵਿਖੇ ਸ਼ਿਕਾਇਤਾਂ ਦਾ ਹੜ੍ਹ ਆ ਗਿਆ।
Bureau report, Hamdard TV. ਆਓ ਹੁਣ ਚੱਲਦੇ ਹਾਂ Canada ਵਿੱਚ ਪੰਜਾਬੀਆਂ ਦੀ ਸੁਰੱਖਿਆ ਲਈ ਵਧੇਰੇ ਪੁਲਿਸ ਅਫਸਰ ਤਾਇਨਾਤ ਕੀਤੇ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। Canada ਵਿੱਚ ਜਬਰੀ ਵਸੂਲੀ ਦੇ ਨਾਂ ਤੇ ਗੋਲੀਆਂ ਚਲਾਉਣ ਵਾਲਿਆਂ ਦੀਆਂ ਜੜ੍ਹਾਂ ਪੁੱਟਣ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਸਰੀ ਸ਼ਹਿਰ ਲਈ ਵਧੇਰੇ ਪੁਲਿਸ ਅਫਸਰਾਂ ਅਤੇ ਹੈਲੀਕਾਪਟਰ ਦੀ ਤਾਇਨਾਤੀ ਦਾ ਐਲਾਨ ਕੀਤਾ ਗਿਆ ਹੈ। ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਰੀ ਨੇ BC ਦੇ ਪ੍ਰੀਮੀਅਰ ਡੇਵਿਡ ਈਬੀ, ਸੂਬੇ ਦੀ ਲੋਕ ਸੁਰੱਖਿਆ ਮੰਤਰੀ ਨੀਨਾ ਕ੍ਰੀਗਰ, RCMP ਦੇ ਕਮਿਸ਼ਨਰ ਮਾਈਕ ਡੂਐਮ ਅਤੇ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਖੀ ਐਰਨ ਓ ਗੌਰਮਨ ਨਾਲ ਮੁਲਾਕਾਤ ਮਗਰੋਂ ਲੋਅਰ ਮੇਨਲੈਂਡ ਵਿੱਚ ਹੋ ਰਹੀ ਹਿੰਸਾ ਨੂੰ ਨਾਕਾਬਿਲੇ ਬਰਦਾਸ਼ਤ ਕਰਾਰ ਦਿੱਤਾ ਅਤੇ ਕਿਹਾ ਕਿ ਅਜਿਹੇ ਅਪਰਾਧਕ ਗਿਰੋਹਾਂ ਵਿਰੁੱਧ ਫੈਡਰਲ ਸਰਕਾਰ, ਸੂਬਾ ਸਰਕਾਰ ਅਤੇ ਸਥਾਨਕ ਸਰਕਾਰ ਨੂੰ ਤਾਲਮੇਲ ਅਧੀਨ ਕੰਮ ਕਰਨਾ ਹੋਵੇਗਾ। ਉਹਨਾਂ ਅੱਗੇ ਕਿਹਾ ਕਿ 20 ਨਵੇਂ ਪੁਲਿਸ ਅਫਸਰਾਂ ਅਤੇ ਹੈਲੀਕਾਪਟਰ ਦੀ ਵਰਤੋਂ ਕਰਦਿਆਂ ਹੰਗਾਮੀ ਹਾਲਾਤ ਦਾ ਡਟ ਕੇ ਟਾਕਰਾ ਕੀਤਾ ਜਾ ਸਕਦਾ ਹੈ। Canada ਸਰਕਾਰ ਦਾ ਐਲਾਨ ਅਜਿਹੇ ਸਮੇਂ ਆਇਆ ਹੈ ਜਦੋਂ ਸਰੀ ਦੀ ਮੇਅਰ ਬ੍ਰੈਂਡਾ ਲੌਕ ਐਕਸਟੋਰਸ਼ਨ ਖਤਰਿਆਂ ਦੇ ਟਾਕਰੇ ਲਈ ਐਮਰਜੈਂਸੀ ਐਲਾਨਣ ਦੀ ਮੰਗ ਕਰ ਚੁੱਕੇ ਨੇ। ਫਿਲਹਾਲ ਗੈਰੀ ਆਨੰਦ ਸੰਗਰੀ ਦੇ ਬਿਆਨ ਵਿੱਚ ਸਰੀ ਵਿਖੇ ਐਮਰਜੈਂਸੀ ਐਲਾਨਣ ਦਾ ਜ਼ਿਕਰ ਨਹੀਂ ਕੀਤਾ ਗਿਆ। Canada ਦੇ ਲੋਕ ਸੁਰੱਖਿਆ ਮੰਤਰੀ ਨੇ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਕਿ RCMP ਦੇ ਨਵੇਂ ਪੁਲਿਸ ਅਫਸਰਾਂ ਦੀ ਤਾਇਨਾਤੀ BC ਵਾਸਤੇ ਪਹਿਲਾਂ ਐਲਾਨੀ 4 ਮਿਲੀਅਨ ਡਾਲਰ ਦੀ ਸਹਾਇਤਾ ਤੋਂ ਵੱਖਰੀ ਹੋਵੇਗੀ, ਜੋ ਰੀਜਨਲ ਡਰੱਗ ਐਨਫੋਰਸਮੈਂਟ ਟੀਮ ਨੂੰ ਦਿੱਤੀ ਜਾਣੀ ਹੈ। ਇਸੇ ਦੌਰਾਨ ਮੇਅਰ ਬ੍ਰੈਂਡਾ ਲੌਕ ਵੱਲੋਂ ਐਮਰਜੈਂਸੀ ਦੇ ਮੁੱਦੇ ਤੇ ਅਗਲੇ ਹਫ਼ਤੇ ਆਨੰਦ ਸੰਗਰੀ ਨਾਲ ਮੁਲਾਕਾਤ ਕਰਨ ਦੀ ਵਿਉਂਤਬੰਦੀ ਕੀਤੀ ਗਈ ਹੈ। ਉਧਰ ਸਰੀ ਦੀ ਕੌਂਸਲਰ ਲਿੰਡਾ ਐਨਿਸ ਦਾ ਕਹਿਣਾ ਸੀ ਕਿ ਸਰੀ ਸ਼ਹਿਰ ਵੱਡੇ ਸੰਕਟ ਵਿੱਚੋਂ ਲੰਘ ਰਿਹਾ ਹੈ। ਰੋਜ਼ਾਨਾ ਸਵੇਰੇ ਉੱਠਦਿਆਂ ਹੀ ਸ਼ਹਿਰ ਦੇ ਕਿਸੇ ਨਾ ਕਿਸੇ ਹਿੱਸੇ ਵਿੱਚ ਗੋਲੀਆਂ ਚੱਲਣ ਦੀ ਖਬਰ ਆ ਜਾਂਦੀ ਹੈ। ਅਜਿਹੇ ਹਾਲਾਤ ਨੂੰ ਵੇਖਦਿਆਂ ਫੈਡਰਲ ਸਰਕਾਰ ਦੀ ਵਧੇਰੇ ਮਦਦ ਲੋੜੀਂਦੀ ਹੋਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਨਵੇਂ ਵਰ੍ਹੇ ਵਿੱਚ ਐਕਸਟੋਰਸ਼ਨ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ ਅਤੇ ਪੁਲਿਸ ਮੁਤਾਬਕ 26 ਜਨਵਰੀ ਤੱਕ 36 ਮਾਮਲੇ ਸਾਹਮਣੇ ਆਏ, ਜਦਕਿ ਸਮਾਜ ਦੀਆਂ ਮੋਹਤਬਰ ਸ਼ਖਸੀਅਤਾਂ ਦਾ ਅੰਕੜਾ ਕੁਝ ਜ਼ਿਆਦਾ ਹੀ ਬਣਦਾ ਹੈ। BC extortion task force ਵੱਲੋਂ ਮਾਮਲਿਆਂ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਅਤੇ Canada ਬਾਰਡਰ ਸਰਵਿਸਿਜ਼ ਏਜੰਸੀ ਦੀ ਮਦਦ ਨਾਲ ਗੋਲੀਆਂ ਚਲਾਉਣ ਵਾਲੇ Deport ਕੀਤੇ ਜਾ ਰਹੇ ਨੇ। ਦੂਜੇ ਪਾਸੇ ਐਲਬਰਟਾ ਦੇ ਕੈਲਗਰੀ ਸ਼ਹਿਰ ਵਿੱਚ ਵੀ ਐਕਸਟੋਰਸ਼ਨ ਵਾਰਦਾਤਾਂ ਦੀ ਗਿਣਤੀ ਵਧਣ ਦਰਮਿਆਨ ਰੈਡਸਟੋਨ ਇਲਾਕੇ ਵਿੱਚ ਦੋ ਜਣਿਆਂ ਦੀ ਮੌਤ ਹੋ ਗਈ। ਕੈਲਗਰੀ ਪੁਲਿਸ ਦੇ ਹੋਮੀਸਾਈਡ ਯੂਨਿਟ ਨੇ ਪੜਤਾਲ ਆਪਣੇ ਹੱਥਾਂ ਵਿੱਚ ਲੈਂਦਿਆਂ ਦੱਸਿਆ ਕਿ ਰੈਡਸਟੋਨ ਪਾਰਕ ਦੇ ਨਾਲ ਲੱਗਦੇ ਇੱਕ ਘਰ ਵਿੱਚ ਬੁੱਧਵਾਰ ਵੱਡੇ ਤੜਕੇ ਖੱਪਖਾਨਾ ਪੈਣ ਦੀ ਇਤਲਾਹ ਮਿਲੀ। ਮੌਕੇ ਤੇ ਪੁੱਜੇ ਅਫਸਰਾਂ ਨੂੰ ਦੋ ਜਣੇ ਗੰਭੀਰ ਜ਼ਖਮੀ ਹਾਲਤ ਵਿੱਚ ਮਿਲੇ, ਜਿਨ੍ਹਾਂ ਵਿੱਚੋਂ ਇੱਕ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਦਕਿ ਦੂਜੇ ਨੇ ਹਸਪਤਾਲ ਵਿੱਚ ਆਖਰੀ ਸਾਹ ਲਏ। ਗੁਆਂਢੀਆਂ ਨੇ ਦੱਸਿਆ ਕਿ ਵਾਰਦਾਤ ਵਾਲੇ ਘਰ ਵਿੱਚ ਕਿਰਾਏਦਾਰਾਂ ਵਾਸਤੇ ਤਿੰਨ ਸੈੱਟ ਬਣੇ ਹੋਏ ਨੇ। ਫਿਲਹਾਲ ਪੁਲਿਸ ਵੱਲੋਂ ਮਰਨ ਵਾਲਿਆਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ ਅਤੇ ਵੀਰਵਾਰ ਨੂੰ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਜਾਣਕਾਰੀ ਸਾਹਮਣੇ ਆ ਸਕਦੀ ਹੈ।
Bureau report, Hamdard TV. ਅਗਲੀ ਖਬਰ America ਦੇ ਤਿੰਨ ਰਾਜਾਂ ਵਿੱਚ ਆਰੰਭੇ ਗਏ ਡਰਾਈਵਰਲੈਸ ਟਰੱਕਾਂ ਨਾਲ ਸੰਬੰਧਿਤ ਹੈ। ਜੀ ਹਾਂ, America ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਦਰਮਿਆਨ ਡਰਾਈਵਰਲੈਸ ਟਰੱਕਾਂ ਦਾ ਜਾਲ ਵਿਛਣਾ ਸ਼ੁਰੂ ਹੋ ਗਿਆ ਹੈ। ਟੈਕਸਸ, ਐਰੀਜ਼ੋਨਾ ਅਤੇ ਅਰਕਨਸਾ ਰਾਜਾਂ ਵਿੱਚ 24 ਘੰਟੇ ਅਜਿਹੇ ਟਰੱਕ ਚਲਾਏ ਜਾ ਰਹੇ ਨੇ ਅਤੇ ਰਿਟੇਲ ਸਟੋਰਾਂ ਤੱਕ ਸਮਾਨ ਪੁੱਜਦਾ ਕੀਤਾ ਜਾ ਰਿਹਾ ਹੈ। ਮੀਡੀਅਮ ਡਿਊਟੀ ਟਰੱਕ ਆਪਰੇਟ ਕਰ ਰਹੀ ਕੰਪਨੀ ਗੈਟਿਕ ਨੇ ਦੱਸਿਆ ਕਿ ਡਰਾਈਵਰਲੈਸ ਟਰੱਕਾਂ ਰਾਹੀਂ ਬਗੈਰ ਕਿਸੇ ਹਾਦਸੇ ਤੋਂ 60,000 ਆਰਡਰ ਭੁਗਤਾਏ ਜਾ ਚੁੱਕੇ ਨੇ। ਦਿਲਚਸਪ ਤੱਥ ਇਹ ਹੈ ਕਿ ਗੈਟਿਕ ਦੇ ਕੋ-ਫਾਊਂਡਰ ਅਤੇ ਮੁੱਖ ਕਾਰਜਕਾਰੀ ਅਫਸਰ ਭਾਰਤੀ ਮੂਲ ਦੇ ਗੌਤਮ ਨਾਰੰਗ ਨੇ। ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਸਮਾਨ ਦੀ ਢੋਆ ਢੁਆਈ ਵਾਸਤੇ 600 ਮਿਲੀਅਨ ਡਾਲਰ ਦਾ ਠੇਕਾ ਕੀਤਾ ਗਿਆ ਹੈ ਅਤੇ ਡਰਾਈਵਰਲੈਸ ਟਰੱਕਾਂ ਦੀ ਮੰਗ ਲਗਾਤਾਰ ਵੱਧ ਰਹੀ ਹੈ। ਗੈਟਿਕ ਦੇ ਗਾਹਕਾਂ ਵਿੱਚ ਵਾਲਮਾਰਟ, ਕਰੋਗਰ, ਟਾਈਸਨ ਅਤੇ ਜਾਰਜੀਆ ਪੈਸੀਫਿਕ ਵਰਗੀਆਂ ਵੱਡੀਆਂ ਕੰਪਨੀਆਂ ਸ਼ਾਮਲ ਨੇ। ਗੌਤਮ ਨਾਰੰਗ ਨੇ ਦਾਅਵਾ ਕੀਤਾ ਕਿ ਲੌਜਿਸਟਿਕਸ ਦੇ ਭਵਿੱਖ ਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ, ਜਿਸ ਵਿੱਚ ਡਰਾਈਵਰਲੈਸ ਟਰੱਕਾਂ ਨੂੰ ਲੰਮੇ ਰੂਟਾਂ ਤੇ ਚਲਾਉਣ ਦੀ ਯੋਜਨਾ ਸ਼ਾਮਲ ਹੈ। ਆਟੋਮੈਟਿਕ ਟਰੱਕ ਵਿੱਚ ਸਮਾਨ ਲੋਡ ਕਰਨ ਤੋਂ ਲੈ ਕੇ ਅਨਲੋਡਿੰਗ ਤੱਕ ਹਰ ਤਰੀਕਾ ਆਧੁਨਿਕ ਰੂਪ ਅਖਤਿਆਰ ਕਰ ਰਿਹਾ ਹੈ। ਦੂਜੇ ਪਾਸੇ America ਦੀ ਟਰੱਕਰਜ਼ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਫਿਲਹਾਲ ਬਗੈਰ ਡਰਾਈਵਰ ਵਾਲੇ ਟਰੱਕ ਉਹਨਾਂ ਦੇ ਮੈਂਬਰਾਂ ਦੀ ਰੋਜ਼ੀ ਰੋਟੀ ਵਾਸਤੇ ਵੱਡਾ ਖਤਰਾ ਨਹੀਂ ਬਣ ਰਹੇ, ਪਰ ਲੰਮੇ ਰੂਟਾਂ ਤੇ ਇਹਨਾਂ ਦੀ ਵਰਤੋਂ ਡਰਾਈਵਿੰਗ ਦੇ ਕਿੱਤੇ ਵਿੱਚ ਸਰਗਰਮ ਲੋਕਾਂ ਵਿੱਚ ਡਰ ਪੈਦਾ ਕਰ ਸਕਦੀ ਹੈ। ਉਧਰ ਟੈਕ ਕੰਪਨੀਆਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਵਿੱਚ ਡਰਾਈਵਰਲੈਸ ਟਰੱਕਾਂ ਦੀ ਸੰਭਾਲ ਕਰਨੀ ਵੀ ਸੌਖੀ ਨਹੀਂ ਹੋਵੇਗੀ ਅਤੇ ਇਸ ਵਾਸਤੇ ਮੈਨ ਪਾਵਰ ਦੀ ਵੱਡੇ ਪੱਧਰ ਤੇ ਜ਼ਰੂਰਤ ਹੋਵੇਗੀ। Bureau report, Hamdard TV. ਅਗਲੀ ਖਬਰ ਕੋਲੰਬੀਆ ਵਿੱਚ ਵਾਪਰੇ ਪਲੇਨ ਕ੍ਰੈਸ਼ ਨਾਲ ਸੰਬੰਧਿਤ ਹੈ। ਪਾਰਲੀਮੈਂਟ ਮੈਂਬਰ ਸਣੇ 15 ਜਣਿਆਂ ਨੂੰ ਲੈ ਕੇ ਰਵਾਨਾ ਹੋਇਆ ਹਵਾਈ ਜਹਾਜ਼ ਸਿਰਫ 12 ਮਿੰਟ ਦੇ ਅੰਦਰ ਕ੍ਰੈਸ਼ ਹੋ ਗਿਆ ਅਤੇ ਕੋਈ ਨਾ ਬਚ ਸਕਿਆ। ਕੋਲੰਬੀਆ ਦੇ ਇਸ ਮੰਦਭਾਗੇ ਜਹਾਜ਼ ਨੇ ਬੁੱਧਵਾਰ ਸਵੇਰੇ ਉਡਾਣ ਭਰੀ ਅਤੇ ਮਰਨ ਵਾਲਿਆਂ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵਜ਼ ਦੇ ਮੈਂਬਰ ਡਿਓਖਨਿਸ ਕੁਇੰਤਰੋ ਸ਼ਾਮਲ ਨੇ। ਹਾਦਸੇ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ ਅਤੇ ਕੋਲੰਬੀਆ ਸਰਕਾਰ ਵੱਲੋਂ ਪੜਤਾਲ ਦੇ ਹੁਕਮ ਦਿੱਤੇ ਗਏ ਨੇ। ਫਲਾਈਟ HK4709 ਬਾਰੇ ਜਾਣਕਾਰੀ ਦਿੰਦਿਆਂ ਕੋਲੰਬੀਆ ਸਰਕਾਰ ਦੇ ਬੁਲਾਰੇ ਨੇ ਦੱਸਿਆ ਕਿ ਜਹਾਜ਼ ਨੇ 40 ਮਿੰਟ ਬਾਅਦ ਐਗੁਆਸ ਕਲਾਰਸ ਹਵਾਈ ਅੱਡੇ ਤੇ ਲੈਂਡ ਕਰਨਾ ਸੀ, ਪਰ ਇਸ ਤੋਂ ਪਹਿਲਾਂ ਹੀ ਭਾਣਾ ਵਰਤ ਗਿਆ। ਫਲਾਈਟ ਅਚਨਚੇਤ ਏਅਰ ਟ੍ਰੈਫਿਕ ਕੰਟਰੋਲਰਾਂ ਦੇ ਰਡਾਰ ਤੋਂ ਗਾਇਬ ਹੋ ਗਈ ਅਤੇ 1 ਘੰਟੇ ਬਾਅਦ ਕ੍ਰੈਸ਼ ਹੋਣ ਦੀ ਜਾਣਕਾਰੀ ਸਾਹਮਣੇ ਆਈ। ਜਹਾਜ਼ ਦੇ ਕ੍ਰੈਸ਼ ਵਾਲਾ ਇਲਾਕਾ ਬਾਗੀ ਧੜੇ ਨੈਸ਼ਨਲ ਲਿਬਰੇਸ਼ਨ ਆਰਮੀ ਦੇ ਕਬਜ਼ੇ ਹੇਠ ਹੈ, ਜਿਸ ਕਰਕੇ ਮਲਬੇ ਤੱਕ ਪੁੱਜਣ ਵਿੱਚ ਸਮਾਂ ਲੱਗਾ। ਇਲਾਕੇ ਵਿੱਚ ਪਿਛਲੇ ਦਿਨੀ ਹੋਈ ਭਾਰੀ ਬਾਰਿਸ਼ ਕਰਕੇ ਵੀ ਮਲਬੇ ਤੱਕ ਪਹੁੰਚਣਾ ਮੁਸ਼ਕਲ ਹੋ ਰਿਹਾ ਸੀ। ਮੀਡੀਆ ਨੂੰ ਜਾਰੀ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਹਾਜ਼ ਨੂੰ ਅੱਗ ਨਹੀਂ ਲੱਗੀ, ਪਰ ਧਰਤੀ ਤੇ ਡਿੱਗਣ ਮਗਰੋਂ ਟੁਕੜੇ ਟੁਕੜੇ ਹੋ ਗਿਆ। Bureau report, Hamdard TV. ਸਤਿ ਸ਼੍ਰੀ ਅਕਾਲ, Hamdard tv.